ਯਾਰਾਂ ਦੇ ਨਾਲ ਵਾਲੀਬਾਲ ਖੇਡਦਾ ਖੇਡਦਾ ਮੁੰਡਾ ਦੇਖੋ ਹੁਣ ਇੱਕ ਘਟਨਾ ਦਾ ਸ਼ਿਕਾਰ ਹੋ ਗਿਆ ਹੈ। ਮੰਦਭਾਗੀ ਖਬਰ PUNJAB ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮੁੰਡਾ ਜੋ ਹੈ ਹੁਣ ਖੇਡਦਾ ਖੇਡਦਾ ਅਜਿਹੀ ਘਟਨਾ ਦਾ ਸ਼ਿਕਾਰ ਹੋਇਆ ਔਰ ਮਾਪਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਜਾਣਕਾਰੀ ਪੂਰੀ ਕੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। PUNJAB ਦੇ ਵਿੱਚ ਲਗਾਤਾਰ ਵੱਡੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਤੇ ਇੱਕ ਹੋਰ ਘਟਨਾ ਜਿਹੜੀ ਆ ਵਾਪਰੀ ਹੈ, ਜਿਸ ਦੇ ਵਿੱਚ ਸਥਾਨਕ ਨਗਰ ਚੇਤਨਪੁਰਾ ਵਿਖੇ ਬੀਤੀ ਸ਼ਾਮ ਉਸ ਵੇਲੇ ਮਾਹੌਲ ਗਮਗੀਨ ਹੋਇਆ ਜਦੋਂ ਇੱਕ ਨੌਜਵਾਨ ਵਾਲੀਬਾਲ ਖੇਡਦਾ ਖੇਡਦਾ ਛੱਪੜ ਦੇ ਵਿੱਚ ਡਿੱਗ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਜਾਣਕਾਰੀ ਦੇ ਅਨੁਸਾਰ ਗੁਰਨੂਰ ਸਿੰਘ 14 ਸਾਲ ਦਾ ਉਮਰ ਹੈ ਉਸ ਦੀ ਔਰ ਖੇਡਦੇ ਖੇਡਦੇ ਜੋ ਹੈ ਪਿੰਡ ਦੇ ਛੱਪੜ ਨਜ਼ਦੀਕ ਖੁੱਲੀ ਵਿੱਚ ਜਾ ਕੇ ਵਿੱਚ ਵਾਲੀਬਾਲ ਖੇਡ ਰਹੇ ਸੀ ਤਾਂ ਅਚਾਨਕ ਵਾਲੀਬਾਲ ਛੱਪੜ ਦੇ ਵਿੱਚ ਪਾਣੀ ਵਿੱਚ ਡਿੱਗਿਆ। ਤਾਂ ਉਸ ਤੋਂ ਬਾਅਦ ਜਦੋਂ ਗੁਰਨੂਰ ਸਿੰਘ ਛੱਪੜ ਵਿੱਚ ਡਿੱਗੇ ਵਾਲੀਬਾਲ ਨੂੰ ਬਾਹਰ ਕੱਢਣ ਰਿਹਾ ਸੀ ਤਾਂ ਅਚਾਨਕ ਉਹ ਆਪ ਵੀ ਛੱਪੜ ਵਿੱਚ ਜਾ ਡਿੱਗਿਆ ਤੇ ਨਾਲ ਦੀ ਨਾਲ ਹੁਣ ਛੱਪੜ ਵਿੱਚ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਉਹ ਬਾਹਰ ਨਹੀਂ ਨਿਕਲ ਸਕਿਆ ਤੇ ਡੁੱਬ ਜਾਣ ਕਰਕੇ ਉਸ ਦੀ ਮੌਤ ਦੀ ਜਿਹੜੀ ਖਬਰ ਸਾਹਮਣੇ ਆਈ ਹੈ। ਦੇਰ ਰਾਤ ਪਿੰਡ ਵਾਸੀਆਂ ਨੇ 2 ਘੰਟਿਆਂ ਦੀ ਜਦੋਜਹਿਦ ਮਗਰੋਂ ਗੁਰਨੂਰ ਸਿੰਘ ਨੂੰ ਮ੍ਰਿਤਕ ਦੇਹ ਨੂੰ ਬਾਹਰ ਕੱਢਿਆ। ਤਾਂ ਦੇਖੋ ਹੁਣ ਇਹ ਖੇਡਣਾ ਜੋ ਹੈ ਯਾਰਾਂ ਨਾਲ ਕਿੰਨਾ ਮਹਿੰਗਾ ਪੈ ਗਿਆ ਤੇ ਛੱਪੜ ਦੇ ਵਿੱਚ ਵਾਲੀਬਾਲ ਡਿੱਗ ਗਿਆ ਤੇ ਗੁਰਨੂਰ ਜੋ ਹੈ ਵਾਲੀਬਾਲ ਚੱਕਣ ਗਿਆ ਤੇ ਉਸ ਦੌਰਾਨ ਵੱਡਾ ਹਾਦਸਾ ਵਾਪਰ ਗਿਆ ਔਰ ਛੱਪੜ ਦੇ ਵਿੱਚ ਪਾਣੀ ਜ਼ਿਆਦਾ ਹੋਣ ਦੇ ਕਰਕੇ ਉਹ ਬਾਹਰ ਨਹੀਂ ਨਿਕਲ ਪਾਇਆ ਤੇ ਉਸ ਦੀ ਮੌਤ ਹੋ ਗਈ ਹੈ। ਮਾਪਿਆਂ ਦੇ ਵਿੱਚ ਸੋਗ ਦੀ ਲਹਿਰ ਪਾਈ ਗਈ ਹੈ। ਬੇਹੱਦ ਹੀ ਵੱਡੀ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਸਵੀਰਾਂ ਵੀ ਜਿਹੜੀਆਂ ਨੌਜਵਾਨ ਦੀਆਂ ਜਿਹੜੀਆਂ ਸਾਹਮਣੇ ਆਈਆਂ ਨੇ, ਇਹ ਨੌਜਵਾਨ ਛੋਟੀ ਉਮਰ ਦਾ ਨੌਜਵਾਨ ਹੈ, ਕੇਵਲ 14 ਸਾਲ ਦੀ ਇਸ ਦੀ ਉਮਰ ਦੱਸੀ ਗਈ ਹੈ ਔਰ ਜਿਸ ਦੇ ਨਾਲ ਇੱਕ ਵੱਡੀ ਘਟਨਾ ਵਾਪਰੀ ਔਰ ਇਸ ਵੱਡੇ ਹਾਦਸੇ ਦਾ ਸ਼ਿਕਾਰ ਹੋਇਆ। ਤੇ ਯਾਰਾਂ ਮਿੱਤਰਾਂ ਦੇ ਨਾਲ ਵਾਲੀਬਾਲ ਖੇਡ ਰਿਹਾ ਸੀਗਾ ਪਿੰਡ ਦੇ ਕੋਲ ਹੀ ਛੱਪੜ ਦੇ ਵਿੱਚ ਤੇ ਜਦੋਂ ਵਾਲੀਬਾਲ ਡਿੱਗਿਆ ਤਾਂ ਉਸ ਦੌਰਾਨ ਉਸ ਨੂੰ ਚੱਕਣ ਗਿਆ ਤਾਂ ਵੱਡੀ ਘਟਨਾ ਵਾਪਰ ਗਈ ਹੈ। ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਹਾਲਾਂਕਿ ਕਈ ਘੰਟਿਆਂ ਦੀ ਜਦੋਜਹਿਦ ਤੋਂ ਬਾਅਦ ਪਿੰਡ ਵਾਲਿਆਂ ਨੇ ਮਿਲ ਕੇ ਜੋ ਹੈ ਉਸ ਦੀ ਮ੍ਰਿਤਕ ਦੇਹ ਨੂੰ ਬਾਹਰ ਕੱਢਿਆ ਤੇ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰ ਮਾਪੇ ਜਿਹੜੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਦੇਖੋ ਇਸ ਨੌਜਵਾਨ ਨੂੰ, 14 ਸਾਲ ਦੇ ਨੌਜਵਾਨ ਨੂੰ ਵਾਲੀਬਾਲ ਖੇਡਣਾ ਕਿੰਨਾ ਮਹਿੰਗਾ ਪੈ ਗਿਆ, ਉਸ ਦੀ ਜਾਨ ਹੀ ਚਲੀ ਗਈ। ਮਾਪਿਆਂ ਦਾ ਮਾਸੂਮ ਛੋਟਾ ਪੁੱਤ ਜਿਸ ਨੇ ਹਾਲੇ ਜਹਾਨ ਦੇਖਣਾ ਸੀ, ਬਹੁਤ ਕੁਝ ਕਰਨਾ ਸੀ, ਪਰ ਦੇਖੋ ਜਹਾਨੋਂ ਤੁਰ ਗਿਆ ਤੇ ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟਾ। ਤਾਂ ਬੇਹੱਦ ਹੀ ਵੱਡੀ ਤੇ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿੱਥੇ ਕਿ ਪਿੰਡ ਦੇ ਵਿੱਚ ਹੀ ਵਾਲੀਬਾਲ ਖੇਡ ਰਿਹਾ ਸੀਗਾ ਛੱਪੜ ਦੇ ਨਜ਼ਦੀਕ ਇਹ 14 ਸਾਲ ਦਾ ਨੌਜਵਾਨ, ਜਿਸ ਦੇ ਨਾਲ ਘਟਨਾ ਵਾਪਰੀ ਤੋਂ ਹਾਦਸੇ ਦਾ ਸ਼ਿਕਾਰ ਹੋਇਆ, ਛੱਪੜ ਵਿੱਚ ਡਿੱਗਿਆ ਤੇ ਉਸ ਦੀ ਮੌਤ ਹੋ ਗਈ ਹੈ।